ਤੁਸੀਂ ਭੈਣ ਜੀ ਨਾਲ ਪੱਕਾ ਗੱਲ ਕਰ ਲਿਓ ਜੀ।
ਸਰਬਜੀਤ, ਮੇਰਾ ਤਾਂ ਮਨ ਨਹੀਂ ਕਰਦਾ ਮਿੰਦੋ ਭੈਣ ਨਾਲ ਗੱਲ ਕਰਨ ਨੂੰ।
ਦੇਖੋ ਜੀ, ਆਪਦਾ ਮਨ ਕਾੜਾ ਕਰ ਲਓ, ਇੱਕ ਨਾ ਇੱਕ ਦਿਨ ਤਾਂ ਆਪਾਂ ਨੂੰ ਗੱਲ ਕਰਨੀ ਓ ਪੈਣੀ ਹੈ ਨਾ।
ਸਰਬਜੀਤ, ਪਤਾ ਨਹੀਂ ਕਿਉਂ ਮੇਰਾ ਮਨ ਡਰੀ ਜੇ ਜਾਂਦਾ।
ਵਾਹਿਗੁਰੂ ਜੀ ਦਾ ਨਾਮ ਲੈ ਕੇ ਅੱਜ ਗੱਲ ਕਰ ਲਓ ਜੀ, ਮਸਾਂ ਮਸਾਂ ਤਾਂ ਸਬੱਬ ਬਣਾ, ਨਿੱਤ ਨਿੱਤ ਇਹੋ ਜਿਹੇ ਮੌਕੇ ਨਹੀਂ ਮਿਲਦੇ।
ਸਰਬਜੀਤ, ਜੇ ਮੈਂ ਮਿੰਦੋ ਭੈਣ ਨਾਲ ਆ ਜ਼ਮੀਨ ਬਾਰੇ ਗੱਲ ਕਰ ਲਈ, ਕਿਤੇ ਮਿੰਦੋ ਭੈਣ ਆਪਣੇ ਨਾਲ ਨਾਰਾਜ਼ ਤਾਂ ਨਹੀਂ ਹੋ ਜੂ?
ਭੈਣ ਜੀ ਭਲਾ ਆਪਣੇ ਨਾਲ ਕਿਉਂ ਨਾਰਾਜ਼ ਹੋਣਗੇ? ਨਾਲੇ ਭੈਣ ਜੀ ਦੀ ਕਿਹੜਾ ਆਪਣੀ ਜ਼ਮੀਨ ਤੇ ਅੱਖ ਹੈ ਵੀ ਆਹ ਗੱਲ ਸੁਣ ਕੇ ਉਹ ਆਪਣੇ ਨਾਲ ਨਾਰਾਜ਼ ਹੋ ਜਾਣਗੇ। ਤੁਸੀਂ ਨਾ ਐਵੇਂ ਨਾ ਘਬਰਾਈ ਜਾਓ, ਕਿਉਂ ਇਹ ਸੋਚ ਕੇ ਤੁਸੀਂ ਆਪਦੇ ਮਨ ਨੂੰ ਡਰਾਈ ਜਾਂਦੇ ਹੋ?
ਉਹ ਚੱਲ ਠੀਕ ਆ, ਕਰਦਾ ਮਨ ਕਰੜਾਇਆ ਮੈਂ, ਇੱਕ ਨਾ ਇੱਕ ਦਿਨ ਤਾਂ ਗੱਲ ਤਾਂ ਕਰਨੀ ਪੈਣੀ ਹੈ।
ਹੋ ਸਕਦਾ ਭੈਣ ਜੀ ਆਹ ਗੱਲ ਸੁਣ ਕੇ ਖੁਸ਼ ਹੋ ਜਾਵੇ। ਸੱਚੀ ਮੈਨੂੰ ਪੂਰਾ ਯਕੀਨ ਹੈ ਭੈਣ ਜੀ ਵੀ ਇਹੀ ਚਾਹੁੰਦੇ ਨੇ ਵੀ ਮੈਂ ਆਪਦੇ ਹਿੱਸੇ ਦੀ ਜ਼ਮੀਨ ਆਪਦੇ ਭਰਾ ਹਿੰਮਤ ਦੇ ਨਾਮ ਲਵਾ ਕੇ ਆਪਦਾ ਬਣਦਾ ਫਰਜ਼ ਪੂਰਾ ਕਰਾਂ।
ਉਹ ਚੱਲ ਆ ਵੀ ਸ਼ੁਕਰ ਹੈ ਪਾਲੀ ਬਾਈ ਘਰੇ ਹੈ ਨੀਗਾ। ਉਹ ਪਾਲੀ ਬਾਈ ਦੇ ਮੂਹਰੇ ਗੱਲ ਕਰਨੀ ਮੈਨੂੰ ਤਾਂ ਬਾਹਲੀ ਔਖੀ ਲੱਗਦੀ ਸੀ।
ਚੱਲ ਇਹ ਵੀ ਤੁਹਾਡੀ ਗੱਲ ਠੀਕ ਹੈ, ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦੀ ਆ ਬਈ ਵਾਹਿਗੁਰੂ ਜੀ ਜੋ ਕਰਦੇ ਆ ਚੰਗਾ ਹੀ ਕਰਦੇ ਆ।
ਉਹ ਚੱਲ ਚੁੱਪ ਕਰਕੇ ਬਹਿ ਜਾ, ਆ ਮਿੰਦੋ ਭੈਣ ਚਾਹ ਬਣਾ ਕੇ ਆਉਣ ਵਾਲੀ ਐ।
ਆ ਲਓ ਵੀਰੇ, ਚਾਹ ਪੀਓ ਗਰਮ ਗਰਮ। ਸੱਚ ਮੈਂ ਪਾਣੀ ਤਾਂ ਪੁੱਛੇ ਨਹੀਂ, ਪਾਣੀ ਪੀਣਾ ਸੀ ਵੀਰੇ?
ਨਹੀਂ ਭੈਣੇ, ਪਾਣੀ ਤਾਂ ਨਹੀਂ ਪੀਣਾ।
ਆ ਬਹਿ ਜਾਓ ਭੈਣ ਜੀ।
ਭਾਬੀ, ਸੋਨੂੰ ਲਿਆਵਾਂ ਪਾਣੀ?
ਨਹੀਂ ਨਹੀਂ ਭੈਣ ਜੀ, ਮੈਨੂੰ ਵੀ ਪਿਆਸ ਨਹੀਂ ਹੈਗੀ।
ਹੋਰ ਭੈਣੇ, ਸਾਡੇ ਭਾਂਜੇ ਕਿਵੇਂ ਆ? ਚੰਗਾ ਪੜ੍ਹੀ ਜਾਂਦੇ ਆ?
ਹਾਂ ਹਾਂ ਵੀਰੇ, ਬਹੁਤ ਵਧੀਆ ਪੜ੍ਹੀ ਜਾਂਦੇ ਆ। ਅਸੀਂ ਨਾ ਇੱਕ ਸਕੀਮ ਲਾਈ ਹੋਈ ਆ ਦੋਨਾਂ ਜਣਿਆਂ ਨੇ, ਜਿਹੜਾ ਵੱਧ ਪੜੂ ਉਹਨੂੰ ਵੱਡੀ ਚਾਕਲੇਟ, ਜਿਹੜਾ ਘੱਟ ਪੜੂ ਉਹਨੂੰ ਛੋਟੀ ਚਾਕਲੇਟ।
ਫੇਰ ਭੈਣ ਜੀ, ਸਾਡੇ ਦੋਹੇ ਭਾਣਜਾਂ ਚੋਂ ਕਿਹੜਾ ਵੱਧ ਪੜਦਾ?
ਫਿਰ ਭੈਣੇ, ਛੋਟਾ ਵੱਡੀ ਚਾਕਲੇਟ ਲੈ ਜਾਂਦਾ ਕਿ ਵੱਡਾ ਵੱਡੀ ਚਾਕਲੇਟ ਲੈ ਜਾਂਦਾ?
ਉਹ ਵੀਰੇ ਕੀ ਪੁੱਛਦਾ, ਜਿੱਦਣ ਦਾ ਮੈਂ ਤੇ ਤੇਰੇ ਪਾਲੀ ਬਾਈ ਨੇ ਉਹਨਾਂ ਨੂੰ ਇਹ ਸਕੀਮ ਦੱਸੀ ਆ, ਉਦਣ ਦੇ ਇੱਕ ਦੂਜੇ ਤੋਂ ਵੱਧ ਪੜਦੇ ਆ।
ਫੇਰ ਵੀ ਭੈਣ ਜੀ, ਦੋਹੇ ਭਾਣਜਾਂ ਚੋਂ ਕੋਈ ਇੱਕ ਤਾਂ ਜਿੱਤਦਾ ਹੀ ਹੋਊ।
ਕਾਹਨੂੰ ਭਾਬੀ, ਜਿੰਨਾ ਚਿਰ ਛੋਟਾ ਪੜਦਾ ਓਨਾ ਚਿਰ ਵੱਡਾ ਪੜਦਾ, ਜਿੰਨਾ ਚਿਰ ਵੱਡਾ ਪੜਦਾ ਓਨਾ ਚਿਰ ਹੀ ਛੋਟਾ ਪੜਦਾ।
ਉਹ ਮਿੰਦੋ ਭੈਣ, ਉਹ ਜਵਾਕਾਂ ਨੂੰ ਬੜਾ ਤੁਸੀਂ ਚੱਕਰਾਂ 'ਚ ਪਾਇਆ। ਉਹ ਤੇਰੀ ਗੱਲ ਸੁਣ ਕੇ ਤਾਂ ਮੈਂ ਵੀ ਚੱਕਰਾਂ 'ਚ ਪੈ ਗਿਆ ਅਕੇ ਜਿੰਨਾ ਚਿਰ ਵੱਡਾ ਪੜ੍ਹਦਾ ਉਨਾ ਚਿਰ ਛੋਟਾ ਪੜ੍ਹਦਾ, ਜਿੰਨਾ ਚਿਰ ਛੋਟਾ ਪੜ੍ਹਦਾ ਉਨਾ ਚਿਰ ਵੱਡਾ ਪੜ੍ਹਦਾ। ਉਹ ਫੇਰ ਭੈਣੇ ਦੱਸ ਵੀ ਦੇ, ਸਾਡੇ ਦੋਵਾਂ ਭਾਂਜਿਆਂ 'ਚੋਂ ਉਹ ਕਿਹੜਾ ਜਿੱਤਦਾ ਤੇ ਕਿਹੜਾ ਹਾਰਦਾ?
ਹਿੰਮਤ ਵੀਰ ਕੀ ਦੱਸਾਂ, ਜਿੱਦਣ ਦੀ ਅਸੀਂ ਆ ਸਕੀਮ ਲਾਈ ਆ ਸਾਡੇ ਤਾਂ ਬਾਹਲੀ ਫਿੱਟ ਆਈ ਆ। ਹੁਣ ਨਾ ਤਾਂ ਜਵਾਕ ਮੋਬਾਈਲ ਕੋਲ ਜਾਣ, ਇੱਕ ਦੂਜੇ ਤੋਂ ਜਿੱਦ ਜਿੱਦ ਪੜਦੇ ਨੇ।
ਚੱਲ ਭੈਣ ਜੀ, ਜੇ ਤੁਸੀਂ ਇਹ ਨਹੀਂ ਦੱਸਣਾ ਵੀ ਸਾਡੇ ਦੋਹੇ ਭਾਣਜਾਂ ਚੋਂ ਕਿਹੜਾ ਜਿੱਤਦਾ ਹੈ, ਤਾਂ ਘੱਟੋ ਘੱਟੀ ਇਹੀ ਦੱਸ ਦਿਓ ਵੀ ਸਾਡੇ ਦੋਹੇ ਭਾਣਜਾਂ ਚੋਂ ਹਾਰਦਾ ਕਿਹੜਾ ਹੈ, ਵੱਡਾ ਹਾਰਦਾ ਹੈ ਜਾਂ ਫਿਰ ਛੋਟਾ?
ਕੋਈ ਨਹੀਂ ਹਾਰਦਾ।
ਹੈਂ ਮਿੰਦੋ ਭੈਣ, ਇਹ ਕਿਵੇਂ ਹੋ ਸਕਦਾ?
ਵੇ ਵੀਰਾ ਕੀ ਪੁੱਛਦਾ, ਜਦੋਂ ਤੇਰੇ ਭਾਣਜੇ ਪੜਦੇ ਪੜਦੇ ਥੱਕ ਜਾਂਦੇ ਆ ਤੇ ਉਹਨਾਂ ਨੂੰ ਨੀਂਦ ਆਉਣ ਲੱਗ ਜਾਂਦੀ ਆ, ਤਾਂ ਤੇਰਾ ਪਾਲੀ ਬਾਈ ਮੁਕਾਬਲਾ ਡਰਾ ਕਰ ਦਿੰਦਾ ਤੇ ਤੇਰੇ ਭਾਣਜਿਆਂ ਨੂੰ ਇੱਕ ਇੱਕ ਵੱਡੀ ਚਾਕਲੇਟ ਦੇ ਦਿੰਦਾ।
ਸੁਣ ਲਓ ਗੱਲਾਂ। ਸੁਣ ਲਓ ਭੈਣ ਜੀ ਦੀਆਂ ਗੱਲਾਂ। ਉਹ ਭੈਣ ਜੀ, ਤੁਸੀਂ ਸਾਡੇ ਭਾਣਜਾ ਦਾ ਸਾਨੂੰ ਕਿੱਸਾ ਸੁਣਾਇਆ ਜਾਂ ਫਿਰ ਚੁਟਕਲਾ, ਸੱਚੀ ਸਹੁੰ ਲੱਗੇ ਸਾਡਾ ਤਾਂ ਨਾ ਹੱਸ ਹੱਸ ਕੇ ਬੁਰਾ ਹਾਲ ਹੋ ਗਿਆ। ਜ਼ਿੰਦਗੀ 'ਚ ਮੈਂ ਪਹਿਲੀ ਵਾਰ ਇੰਨਾ ਖੁੱਲ ਕੇ ਹੱਸੀ ਹਾਂ।
ਲੈ ਹੋਰ ਭਾਬੀ, ਮੈਂ ਤਾਂ ਆਪ ਜ਼ਿੰਦਗੀ 'ਚ ਪਹਿਲੀ ਵਾਰ ਦਿਲ ਖੋਲ ਕੇ ਹੱਸੀ ਅੱਜ।
ਉਹ ਭੈਣ ਜੀ, ਤੁਸੀਂ ਗੱਲ ਹੀ ਹੱਸਣ ਵਾਲੀ ਕੀਤੀ ਹੈ।
ਹਿੰਮਤ ਸਿਆਂ, ਅੱਜ ਪਹਿਲੀ ਵਾਰ ਮੈਂ ਮਿੰਦੋ ਭੈਣ ਨੂੰ ਇੰਨਾ ਖੁਸ਼ ਵੇਖ ਰਿਹਾ। ਜੇ ਮੈਂ ਮਿੰਦੋ ਭੈਣ ਨੂੰ ਕਿਹਾ ਤੂੰ ਆਪਦੇ ਹਿੱਸੇ ਦੀ ਜ਼ਮੀਨ ਮੇਰੇ ਨਾਂ ਕਰਵਾ ਦੇ, ਤਾਂ ਕਿਤੇ ਇਹ ਠਾਠਾਂ ਮਾਰਦਾ ਹਾਸਾ ਗਮੀ ਵਿੱਚ ਤਬਦੀਲ ਨਾ ਹੋ ਜਾਵੇ।
ਲੈ ਵੀਰੇ, ਤੇਰੇ ਪਾਲੀ ਬਾਈ ਨੂੰ ਯਾਦ ਕਰਦੇ ਸੀ ਤੁਸੀਂ, ਆਓ ਆ ਗਏ।
ਉਹ ਬੱਲੇ ਹਿੰਮਤ ਸਿਆਂ, ਅੱਜ ਤਾਂ ਦਿਨ ਭਾਗਾਂ ਵਾਲਾ ਚੜਿਆ ਜਿਹੜਾ ਤੈਨੂੰ ਭੈਣ ਦਾ ਘਰ ਦਿਸ ਗਿਆ।
ਸਤਿ ਸ੍ਰੀ ਅਕਾਲ ਪਾਲੀ ਬਾਈ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ, ਬੈਠੋ।
ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਣੀ ਆ।
ਉਹ ਨਹੀਂ ਮਿੰਦੋ, ਚਾਹ ਨਹੀਂ ਮੈਂ ਪੀਣੀ। ਉਹ ਮੈਂ ਆਉਂਦਾ ਆਉਂਦਾ ਨਾ ਆ ਜੱਗੀ ਬਾਬੇ ਕੋਲੇ ਖੜ ਗਿਆ ਸੀ, ਉਹਨੇ ਪਿਆਤੀ ਸੀ ਚਾਹ।
ਉਹ ਪਾਲੀ ਬਾਈ, ਕਿਵੇਂ ਚੱਲਦੀ ਹੈ ਨੌਕਰੀ?
ਹਾਂ ਹਿੰਮਤ ਸਿਆਂ, ਨੌਕਰੀ ਵੀ ਵਧੀਆ ਚੱਲਦੀ ਆ। ਤੂੰ ਸੁਣਾ, ਕਿਵੇਂ ਖੜੀ ਆ ਤੇਰੀ ਫਸਲ ਬਾੜੀ?
ਵਧੀਆ ਖੜੀ ਆ ਬਾਈ ਫਸਲਬਾੜੀ ਤਾਂ।
ਪਾਲੀ ਬਾਈ, ਤੁਸੀਂ ਸਾਡੇ ਭਾਣਜਾ ਨੂੰ ਪੜ੍ਹਾਉਣ ਲਈ ਵਧੀਆ ਸਕੀਮ ਲਾਈ ਹੈ, ਅਸੀਂ ਉਹੀ ਗੱਲਾਂ ਕਰ ਕਰਕੇ ਹੱਸ ਰਹੇ ਸੀ।
ਹਾਂ ਭਾਈ, ਬੱਚਿਆਂ ਨੂੰ ਪੜ੍ਹਾਉਣ ਦੀ ਖਾਤਰ ਆਹ ਛੋਟੇ-ਮੋਟੇ ਲਾਲਚ ਦੇਣੇ ਪੈਂਦੇ ਆ। ਜਿੱਦਣ ਦੀ ਅਸੀਂ ਬੱਚਿਆਂ ਤੇ ਇਹ ਸਕੀਮ ਲਾਈ ਆ ਨਾ, ਉਦੋਂ ਦੇ ਬੱਚੇ ਮੋਬਾਈਲ ਤੋਂ ਦੂਰ ਰਹਿੰਦੇ ਆ। ਨਾਲੇ ਭਾਈ ਜ਼ਿੰਦਗੀ 'ਚ ਪੜ੍ਹਾਈ ਲਿਖਾਈ ਨੇ ਕੰਮ ਆਉਣਾ ਹੁੰਦਾ। ਜਿੱਥੇ ਪੜ੍ਹਾਈ ਲਿਖਾਈ ਕੰਮ ਆਉਂਦੀ ਆ, ਉੱਥੇ ਕੋਈ ਹੋਰ ਚੀਜ਼ ਕੰਮ ਨਹੀਂ ਆਉਂਦੀ।
ਹਾਂਜੀ ਭਾਜੀ, ਗੱਲ ਤਾਂ ਤੁਸੀਂ ਬਿਲਕੁਲ ਸਹੀ ਕਹੀ ਹੈ।
ਅ, ਮਿੰਦੋ, ਤੂੰ ਇਉਂ ਕਰ, ਤੂੰ ਰੋਟੀ ਤਿਆਰ ਕਰ, ਫਿਰ ਇਹਨਾਂ ਨੇ ਕਹਿਣ ਲੱਗ ਜਾਣਾ ਕਿ ਇੰਦਰਜੀਤ ਦੇ ਸਕੂਲੋਂ ਆਉਣ ਦਾ ਟਾਈਮ ਹੋ ਗਿਆ।
ਉਹ ਨਹੀਂ ਨਹੀਂ ਪਾਲੀ ਬਾਈ, ਰੋਟੀ ਅਸੀਂ ਘਰੋਂ ਖਾ ਕੇ ਤੁਰੇ ਸੀ। ਬਹਿ ਜਾ ਭੈਣੇ।
ਹਿੰਮਤ ਸਿਆਂ, ਮੈਨੂੰ ਲੱਗਦਾ ਅੱਜ ਫੇਰ ਤੁਸੀਂ ਆਹ ਲੋਡ ਵਧਾਉਣ ਆਏ ਸੀ।
ਉਹ ਨਹੀਂ ਬਾਈ, ਲੋਡ ਵਧਾਉਣ ਨਹੀਂ, ਲੋਡ ਘਟਾਉਣ ਆਏ ਸੀ।
ਹੈਂ, ਲੋਡ ਘਟਾਉਣ ਆਏ ਸੀ?
ਉਹ ਪਾਲੀ ਬਾਈ, ਛੱਡੋ ਤੁਸੀਂ ਗੱਲਾਂ ਲੋਡ ਵਧਾਉਣ ਘਟਾਉਣ ਦੀਆਂ, ਤੁਸੀਂ ਐਂ ਦੱਸੋ ਸਾਡੇ ਕੋਲੇ ਆਉਂਗੇ ਕਦੋਂ? ਉਹ ਤੁਸੀਂ ਪਹਿਲਾਂ ਵੀ ਸਾਨੂੰ ਲਾਰਾ ਜਿਹਾ ਲਾ ਛੱਡਿਆ ਵੀ ਜਦੋਂ ਦੋ ਛੁੱਟੀਆਂ ਮਿਲ ਗਈਆਂ ਉਦੋਂ ਆਵਾਂਗੇ। ਉਹ ਮੈਂ ਤੇਰੇ ਵਾਸਤੇ ਰੂੜੀ ਮਾਰਕਾ ਸੂੜੀ ਮਾਰਕਾ ਸਭ ਦਾ ਇੰਤਜ਼ਾਮ ਕਰੀ ਬੈਠਾ, ਤੁਸੀਂ ਐਂ ਦੱਸੋ ਵੀ ਸਾਡੇ ਕੋਲੇ ਆਉਂਗੇ ਕਦੋਂ?
ਹਿੰਮਤ ਸਿਆਂ, ਮੈਂ ਵੀ ਆਉਂਗਾ, ਜ਼ਰੂਰ ਆਉਂਗਾ। ਇੱਕ ਛੋਟੀ ਜਿਹੀ ਸਮੱਸਿਆ ਹੈ, ਜਿੱਦਣ ਉਹ ਹੱਲ ਹੋ ਗਈ ਉਦਣ ਮੈਂ ਜ਼ਰੂਰ ਤੇਰੇ ਕੋਲੇ ਆਉਂਗਾ ਤੇ ਫਿਰ ਦੇਖੂੰਗਾ ਤੇਰੀ ਰੂੜੀ ਮਾਰਕਾ ਦਾ ਸਵਾਦ ਵੀ।
ਉਹ ਲੈ ਬਾਈ, ਇਹ ਜੀ ਕਿਹੜੀ ਸਮੱਸਿਆ, ਤੂੰ ਮੈਨੂੰ ਦੱਸ, ਮੈਂ ਹੁਣੇ ਹੀ ਹੱਲ ਕਰ ਦੂੰਗਾ।
ਉਹ ਨਹੀਂ ਨਹੀਂ ਹਿੰਮਤ ਸਿਆਂ, ਇਹੋ ਜਿਹੀ ਕੋਈ ਗੱਲ ਨਹੀਂ, ਵਾਹਿਗੁਰੂ ਅਕਾਲ ਪੁਰਖ ਆਪੇ ਹੱਲ ਕਰੂਗਾ।
ਚੱਲ ਵਾਹਿਗੁਰੂ ਤੁਹਾਡੀ ਜੋ ਵੀ ਸਮੱਸਿਆ ਜਲਦੀ ਜਲਦੀ ਹੱਲ ਕਰੇ। ਚੱਲ ਸਰਬਜੀਤ, ਚੱਲੀਏ ਆਪਾਂ ਫਿਰ।
ਚਲੋ ਜੀ, ਚੱਲਦੇ ਹਾਂ ਫਿਰ।
ਉਹ ਬੈਠ ਜਾਓ ਬਈ, ਇੰਨੀ ਕਾਹਦੀ ਛੇਤੀ ਆ ਤੁਹਾਨੂੰ?
ਲੈ ਹਿੰਮਤ ਵੀਰੇ, ਜੇ ਤੁਸੀਂ ਰੋਟੀ ਨਹੀਂ ਖਾਣੀ ਤਾਂ ਮੈਂ ਚੌਲ ਬਣਾ ਦਿੰਨੀ ਆ ਫਿਰ।
ਉਹ ਨਹੀਂ ਨਹੀਂ ਭੈਣ ਜੀ, ਤੁਸੀਂ ਇੰਨੀ ਖੇਚਲ ਨਾ ਕਰੋ, ਅਸੀਂ ਚਾਹ ਪੀ ਲਈ ਹੈ, ਹੁਣ ਅਸੀਂ ਚੱਲਦੇ ਹਾਂ। ਤੁਸੀਂ ਵੀ ਸਾਰੇ ਜਣੇ ਮਾਰ ਕੇ ਆਇਓ ਸਾਡੇ ਕੋਲ ਗੇੜਾ।
ਹਾਂ ਹਾਂ ਭਾਬੀ, ਕੋਈ ਨਹੀਂ, ਹੁਣ ਜਦੋਂ ਵੀ ਅਸੀਂ ਆਏ ਨਾ ਸਾਰੇ ਹੀ ਆਵਾਂਗੇ।
ਚੱਲ ਪਾਲੀ ਬਾਈ, ਦਿਓ ਆਗਿਆ, ਹੁਣ ਅਸੀਂ ਚੱਲਦੇ ਆਂ।
ਠੀਕ ਹੈ ਹਿੰਮਤ ਸਿਆਂ, ਤੇਰੀ ਮਰਜ਼ੀ।
ਪਾਲੀ ਬਾਈ, ਤੁਹਾਨੂੰ ਹੁਣ ਮੈਂ ਇਹ ਨਹੀਂ ਕਹਿਣਾ ਵੀ ਤੁਹਾਨੂੰ ਮੈਂ ਉਡੀਕਦਾ, ਤੁਹਾਨੂੰ ਹੁਣ ਤੁਹਾਡੀ ਰੂੜੀ ਮਾਰਕਾ ਉਡੀਕਦੀ ਐ।
ਉਹ ਚੱਲ ਕੀ ਆ ਹਿੰਮਤ ਸਿਆਂ, ਉਹ ਰੱਬ ਰੂੜੀ ਮਾਰਕਾ ਦੀ ਸੁਣ ਲੇ।
ਚੱਲ ਚੰਗਾ ਭੈਣ ਜੀ, ਅਸੀਂ ਚੱਲਦੇ ਹਾਂ, ਤੇ ਹੁਣ ਤੁਸੀਂ ਸਾਰੇ ਜਣੇ ਜ਼ਰੂਰ ਆਇਓ, ਸਾਡੇ ਭਾਣਜਿਆਂ ਨੂੰ ਵੀ ਨਾਲ ਲੈ ਕੇ ਆਇਓ। ਕਿਤੇ ਕਹਿ ਦੋ ਉਹ ਸਕੂਲ ਗਏ ਹੋਏ ਨੇ, ਭਾਬੀ ਉਹਨਾਂ ਦੀ ਛੁੱਟੀ ਨਹੀਂ ਸੀ।
ਨਾ ਨਾ ਭਾਬੀ, ਅਸੀਂ ਪੱਕਾ ਆਵਾਂਗੇ ਤੇ ਸਾਰੇ ਜਣੇ ਹੀ ਆਵਾਂਗੇ।
ਚਲੋ ਜੀ, ਚੱਲੀਏ ਫਿਰ ਆਪਾਂ ਹੁਣ, ਇੰਦਰਜੀਤ ਦਾ ਵੀ ਸਕੂਲੋਂ ਆਉਣ ਦਾ ਟਾਈਮ ਹੋਣ ਵਾਲਾ।
ਚੱਲ ਸਰਬਜੀਤ, ਚੱਲ ਗਏ।
ਚੱਲ ਠੀਕ ਆ ਬਾਈ, ਸਤਿ ਸ੍ਰੀ ਅਕਾਲ ਪਾਲੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ।
ਚੰਗਾ ਭਾਬੀ।
ਚੰਗਾ ਭੈਣ ਜੀ, ਮਾਰਿਆ ਹੋ ਗੇੜਾ ਚੰਗਾ।
ਹਾਂ ਹਾਂ ਭਾਬੀ, ਆਵਾਂਗੇ ਅਸੀਂ। ਚੰਗਾ ਵੀਰੇ।
ਚੱਲ ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਚੰਗਾ ਬਾਈ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਜਾ ਕੇ ਫੋਨ ਕਰ ਦਿਓ ਵੀਰੇ।
ਠੀਕ ਆ ਭੈਣੇ, ਬਹਿ ਜਾ ਸਰ ਵੀ। ਚੱਲ ਠੀਕ ਆ ਬਾਈ।
ਮਿੰਦੋ, ਕੀ ਕਦੇ ਤੂੰ ਇਹ ਸੋਚਿਆ ਜੇ ਤੂੰ ਆਪਦੇ ਭਰਾ ਭਰਜਾਈ ਕੋਲੋਂ ਆਪਦੇ ਹਿੱਸੇ ਦੀ ਜ਼ਮੀਨ ਜਾਇਦਾਦ ਮੰਗ ਲਈ ਤਾਂ ਜਿਹੜਾ ਤੁਹਾਡਾ ਭੈਣ ਭਰਾਵਾਂ ਦਾ ਹੁਣ ਪਿਆਰ ਹੈ, ਇਹ ਫੇਰ ਨਹੀਂ ਰਹਿਣਾ?
ਭਲਾ ਮੈਂ ਕਦੋਂ ਚਾਹੁੰਦੀ ਆ ਵੀ ਸਾਡੇ ਦੋਨਾਂ ਭੈਣ ਭਾਈਆਂ 'ਚ ਫਰਕ ਪਵੇ? ਤੁਸੀਂ ਮੈਨੂੰ ਦੋਨੋਂ ਸਮਝਦੇ ਨਹੀਂ ਹੈਗੇ। ਮੈਂ ਤਾਂ ਸਿਰਫ ਇਹੀ ਚਾਹੁੰਦੀ ਆ ਵੀ ਜਿਵੇਂ ਦੋ ਭਰਾ ਆਪਦੇ ਪੁਰਖਿਆਂ ਦੀ ਜ਼ਮੀਨ ਨੂੰ ਵੰਡ ਕੇ ਆਪਸ ਵਿੱਚ ਵਰਤਦੇ ਨੇ, ਤੇ ਅਸੀਂ ਜ਼ਮੀਨ ਵੀ ਵੰਡ ਲਈਏ ਤੇ ਆਪਸ ਵਿੱਚ ਵੀ ਵਰਤਦੇ ਰਹਿ ਜਾਈਏ। ਤੇ ਜੇ ਮੈਨੂੰ ਆਪਣੇ ਹਿੰਮਤ ਵੀਰ ਨਾਲੋਂ ਟੁੱਟਣਾ ਪਿਆ ਤਾਂ ਸਿਰਫ ਔਰ ਸਿਰਫ ਮਜਬੂਰੀ 'ਚ ਟੁੱਟਣਾ ਪੈਣਾ। ਇੰਨੀ ਮੇਰੇ 'ਚ ਹਿੰਮਤ ਨਹੀਂ ਕਿ ਮੈਂ ਆਪਦੇ ਭਰਾ ਨੂੰ ਕਹਿ ਦੇਵਾਂ ਕਿ ਮੇਰੇ ਹਿੱਸੇ ਦੀ ਜ਼ਮੀਨ ਮੈਨੂੰ ਦੇ ਦੇ। ਤੇ ਮੈਨੂੰ ਆਪਣੇ ਹਿੰਮਤ ਵੀਰ ਤੇ ਇਹ ਵੀ ਮਾਣ ਆ, ਉਹ ਮੇਰੇ ਹਿੱਸੇ ਦੀ ਜ਼ਮੀਨ ਮੇਰੇ ਨਾਂ ਲਵਾ ਵੀ ਦਊ ਤੇ ਮੈਂ ਕਿਹੜਾ ਜ਼ਮੀਨ ਕਿਤੇ ਲੈ ਜਾਣੀ ਆ, ਮੇਰੇ ਹਿੰਮਤ ਵੀਰ ਦੇ ਭਾਣਜਿਆਂ ਨੂੰ ਹੀ ਦੇਣੀ ਆ। ਮੈਂ ਤਾਂ ਸਿਰਫ ਤੇ ਸਿਰਫ ਇਸ ਕਰਕੇ ਪਾਪੜ ਵੇਲਦੀ ਆ ਕਿ ਮੇਰੇ ਜਵਾਕਾਂ ਕੋਲ ਵੀ ਦੋ ਦੋ ਕਿੱਲੇ ਆ ਜਾਣ ਤੇ ਮੇਰੇ ਭਤੀਜੇ ਕੋਲ ਵੀ ਦੋ ਕਿੱਲੇ ਰਹਿ ਜਾਣ। ਦੋ ਕਿੱਲਿਆਂ ਦੇ ਮੂੰਹ ਨੂੰ ਮੇਰੇ ਜਵਾਕਾਂ ਨੂੰ ਵੀ ਰਿਸ਼ਤਾ ਹੋ ਜੂ ਤੇ ਮੇਰੇ ਭਤੀਜੇ ਨੂੰ ਵੀ। ਐਨੀ ਕੁ ਗੱਲ ਆ, ਬਾਕੀ ਮੈਨੂੰ ਕੋਈ ਸ਼ੌਂਕ ਨਹੀਂ। ਇੱਕ ਤੁਸੀਂ ਹੋ, ਮੇਰੇ ਜਜ਼ਬਾਤਾਂ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਜੇ ਆਪਦੇ ਜਵਾਕਾਂ ਦੇ ਭਵਿੱਖ ਲਈ ਤੜਪਦੀ ਆ ਤਾਂ Mindo Vachari ਤੜਪਦੀ ਆ, ਹੋਰ ਕੋਈ ਨਹੀਂ ਤੜਪਦਾ।
ਸਰਬਜੀਤ, ਖੋਲ ਬਾਹਰ, ਆ ਲੈ ਚਾਬੀਆਂ।
ਆਹ ਤੁਸੀਂ ਕੀ ਕੀਤਾ ਜੀ? ਜਿਹੜੇ ਕੰਮ ਬਾਰੇ ਆਪਾਂ ਘਰੋਂ ਮਿੱਥ ਕੇ ਗਏ ਸੀ, ਉਹ ਕੰਮ ਤਾਂ ਵਿਚਾਲੇ ਛੱਡਤਾ। ਮੈਨੂੰ ਇੱਕ ਗੱਲ ਦੱਸੋ, ਤੁਸੀਂ ਭੈਣ ਜੀ ਨਾਲ ਆ ਜ਼ਮੀਨ ਨਾਮ ਲਵਾਉਣ ਬਾਰੇ ਗੱਲ ਕਿਉਂ ਨਹੀਂ ਕੀਤੀ?
ਸਰਬਜੀਤ, ਤੈਨੂੰ ਕੀ ਦੱਸਾਂ, ਜਦੋਂ ਤੈਨੂੰ ਤੇ ਮਿੰਦੋ ਭੈਣ ਨੂੰ ਹੱਸਦਿਆਂ ਵੇਖਿਆ ਤਾਂ ਮੈਨੂੰ ਲੱਗਿਆ ਕਿਤੇ ਮੇਰੀ ਗੱਲ ਨਾ ਹਾਸੇ ਗਵਾਚ ਹੀ ਨਾ ਜਾਣ। ਪਤਾ ਨਹੀਂ ਕਿਉਂ ਬਚਪਨ ਤੋਂ ਲੈ ਕੇ ਮਿੰਦੋ ਭੈਣ ਨੂੰ ਇਸ ਤਰ੍ਹਾਂ ਕਦੀ ਨਹੀਂ ਹੱਸਦੇ ਵੇਖਿਆ। ਉਹਦੇ ਹਾਸਿਆਂ ਨੇ ਤਾਂ ਮੈਨੂੰ ਸਭ ਕੁਝ ਹੀ ਭੁਲਾ ਦਿੱਤਾ, ਮੇਰੀ ਹਿੰਮਤ ਨੂੰ ਚਕਨਾ ਚੂਰ ਕਰ ਦਿੱਤਾ।